ਵੀ ਦੇਖੋ ਸੈਂਟਰ ਸਰਕਾਰ, ਅਸੀਂ ਤਾਂ ਸਮਾਰਟ ਸਿਟੀ ਫਿਰ ਵੀ ਆਪੋਜੀਸ਼ਨ 'ਚ ਹੋ ਕੇ ਵੀ ਵੀ ਲੁਧਿਆਣਾ ਏ ਪਹਿਲੇ 'ਚ ਇੱਕ ਹਜ਼ਾਰ ਕਰੋੜ ਰੁਪਈਆ, ਸਾਢੇ ਛੇ ਸੌ ਕਰੋੜ ਰੁਪਈਆ ਕਿਹਨੇ ਦਿੱਤਾ ਏ? ਉਹ ਸੈਂਟਰ ਗਵਰਨਮੈਂਟ ਦਾ ਹੀ ਆ ਜਿਹੜਾ ਬੁੱਢੇ ਦਰਿਆ ਲਈ ਆਇਆ ਹੋਇਆ। ਉਹ ਉਹ ਤਾਂ ਅਸੀਂ ਤਾਂ ਉੱਥੋਂ ਉਹਨਾਂ ਨੇ ਫਿਰ ਪੈਸਾ ਦਿੱਤਾ, ਪਰ ਆਪੋਜੀਸ਼ਨ 'ਚ ਹੋਣ ਨਾਤੇ ਇੱਥੇ ਨਕੇਲ ਨਹੀਂ ਪਾ ਸਕੇ ਉਹਨਾਂ ਨੂੰ, ਜਿਹੜਾ ਕਿ ਅੱਜ ਉਹ ਪੈਸਾ ਹੁਣ ਹੁਣ ਅੱਗੇ ਦੇਖਿਓ ਕੀ ਕੀ ਕਰ ਕਰਦੇ ਆ, ਜਿੱਥੇ ਜਿਹਨੇ ਉਹ ਮਿਸਯੂਜ਼ ਕੀਤਾ ਉਹ ਪੈਸਾ ਸੋਲਾਂ ਸੌ ਕਰੋੜ, ਸਾਢੇ ਸੋਲਾਂ ਸੌ ਕਰੋੜ ਤਾਂ ਮੈਂ ਤੁਹਾਨੂੰ ਇਹੀ ਗਿਣਾਤਾ ਜਿਹੜਾ ਇੱਥੇ ਸੈਂਟਰ ਗਵਰਨਮੈਂਟ ਦਾ ਆਇਆ ਹੋਇਆ
बिट्टू जी, राम मंदिर के नाम पे कितने कांग्रेसी थे ऐसे जो नाराज थे अब आपके साथ?
ਹੈ ਜੀ।
राम मंदिर के नाम पे लुधियाना के कितने कांग्रेसी नाराज थे
ਤੁਸੀਂ
जो आपके साथ है।
जो आना आप,
ਨਹੀਂ, ਤੁਸੀਂ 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 ਸੋਚਦੇ ਹੋ ਕੋਈ ਰਾਮ ਮੰਦਰ, ਰਾਮ ਤੋਂ ਬਗੈਰ ਕੋਈ ਘਰ ਹੈਗਾ ਏ? ਚਾਹੇ ਕਾਂਗਰਸੀ ਹੋਵੇ ਚਾਹੇ ਕਿਸੇ ਹੋਵੇ, ਰਾਮ ਤਾਂ ਹਰ ਘਰ 'ਚ, ਤੇ ਉਹ ਹਰ ਘਰ ਹੀ ਨਾਰਾਜ਼ ਸੀਗਾ ਜਦੋਂ ਰਾਮ ਜੀ ਦੇ ਜਾਣੋਂ ਇਹ ਗੱਲ ਕੀਤੀ ਵੀ ਰਾਮ
क्या वो भी फिर आ रहे हैं आपके साथ?
ਹੈ ਜੀ।
आपके साथ आ रहे हैं फिर?
ਸਾਰੇ ਹੀ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਤਾ ਵੀ ਸਾਰੇ ਹੀ ਆ ਗਏ ਅੱਜ।
ਕਿੰਨੇ ਕੁ ਲੋਕ ਆ ਰਹੇ ਨੇ ਕਾਂਗਰਸ ਦੀ, ਕਿੰਨੀ ਕੁ ਆਤੁਰਤ ਹੋਏਗੀ ਤੁਹਾਡੇ ਆਉਣ ਤੋਂ ਬਾਅਦ?
ਉਹ ਸਾਬਕਾ ਵਿਧਾਇਕਾਂ ਦਾ ਜ਼ਿਕਰ ਹੋ ਰਿਹਾ। ਸੰਜੇ ਤਲਵਾਰ ਜੀ ਨੇ ਕੁਐਸਚਨ ਪੁੱਛਿਆ ਸਾਡੇ ਜ਼ਰੀਏ, ਉਹ ਕਹਿੰਦੇ ਵੀ ਐਸੀ ਕੀ ਕਮੀਆਂ ਰਹਿ ਗਈਆਂ ਸੀ, ਕੀ ਤੁਹਾਨੂੰ ਪਿਆਰ ਮੁਹੱਬਤ ਨਹੀਂ ਉਹ ਦੇ ਪਾਏ ਕਿ ਤੁਸੀਂ ਅੱਜ ਪਾਸਾ ਪਲਟ ਲਿਆ?
ਪਹਿਲੀ ਗੱਲ ਲੀਡਰਾਂ ਦੀ, ਉਹ ਤਾਂ ਪਾਰਟੀ ਨੇ ਦੇਖਣਾ ਵੀ ਕਿਹਨੂੰ ਜੁਆਇਨ ਕਰਾਉਣਾ। ਮੈਂ ਮੈਂ ਤਾਂ ਕਾਂਗਰਸ ਵਰਕਰਾਂ ਦੀ ਗੱਲ ਕਰਦਾ, ਜਿਨ੍ਹਾਂ ਦੇ ਮਨ 'ਚ ਜਿਹੜੇ ਸਾਨੂੰ ਜਿਹੜੇ ਕਹਿੰਦੇ ਸੀ, ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ, ਜਿਨ੍ਹਾਂ ਨੇ ਕਮਲ ਦੇ ਫੁੱਲ ਤੇ ਮੋਹਰ ਲਾਉਣੀ ਆ ਰਾਮ ਜੀ, ਉਹ 'ਚ ਰਾਮ ਦਿਖਦਾ ਏ, ਤੇ ਉਹ ਵਰਕਰ ਆ ਜਿਹੜਾ ਕਾਂਗਰਸ ਪਾਰਟੀ ਦਾ, ਉਹ ਕੋਈ ਵੀ ਕਾਂਗਰਸ ਪਾਰਟੀ ਨਾਲ ਨਹੀਂ ਰਹੂਗਾ।
ਹਾਂਜੀ ਹਾਂਜੀ।
ਬਿੱਟੂ ਜੀ, ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇ ਗਏ, ਕਿਉਂਕਿ ਇੱਕ ਲੱਖ ਵੋਟਾਂ ਤੋਂ ਹਾਰ ਰਹੇ ਸੀਗੇ ਤੁਹਾਡੇ ਸੀਨੀਅਰ ਲੀਡਰ।
ਦੋ ਲੱਖ
ਚਲੋ ਜੀ, ਉਹ ਜੇ ਮੈਂ ਕੋਈ ਗੱਲ ਫਿਰ ਫਿਰ ਮੈਂ ਕਹਿ ਦੂੰਗਾ, ਮੈਂ ਤਾਂ ਇੰਨੀ ਕਹਿਣਾ ਬਈ ਚਲੋ ਇੱਕ ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸੁਨੇਹਾ ਲੈ ਜਿਓ, ਬਾਜਵਾ ਜੀ ਨੂੰ ਕਹੋ ਆ ਜਾਓ, ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ, ਆ ਜਾਓ ਲੁਧਿਆਣੇ।
ਇਹ ਸੁਣਨੇ ਦਾ ਸਵਾਲ ਹੈ ਜੀ।
ਮੈਂ ਤਾਂ ਆ ਗਿਆ, ਉਹਨਾਂ ਨੂੰ ਕਿਹਾ ਆ ਜਾਓ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ।
ਬਿੱਟੂ ਜੀ, ਤੁਸੀਂ ਲੇਟ ਨਹੀਂ ਹੋ ਗਏ? ਤੁਹਾਨੂੰ ਲੱਗਦਾ ਨਹੀਂ ਸੀ ਕਿ ਦਸ ਸਾਲ ਪਹਿਲਾਂ ਬੀਜੇਪੀ ਜੁਆਇਨ ਹੋ ਜਾਣੀ ਚਾਹੀਦੀ ਸੀ?
ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ। ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ।
ਅਕਾਲੀ ਦਲ।
ਉੱਥੇ ਅਕਾਲੀ ਦਲ ਸੀ ਉਸ ਵੇਲੇ ਤਿੰਨ ਸੀਟਾਂ ਤੇ ਲੜਦੇ ਸੀ, ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ।
ਸਰ, ਮੇਰਾ ਇੱਕ
ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਸ ਵਾਰ ਲੜ ਰਹੇ ਆ।
ਇੱਕ ਮੇਰਾ ਸਵਾਲ ਛੋਟਾ ਜਿਹਾ, ਜਿਹੜੀਆਂ ਪਾਰਟੀਆਂ ਕਹਿੰਦੀਆਂ ਕਿ ਜੇ ਦਲ ਬਦਲ ਗਏ, ਫਲਾਣਾ ਕਰਕੇ, ਜਿਵੇਂ ਇਹਨਾਂ ਨੇ ਨਾਂ ਲਿੱਤੇ, ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਇਹ ਇੰਟਰੋਸਪੈਕਟ ਨਹੀਂ ਕਰਨਾ ਚਾਹੀਦਾ ਕਿ ਲੋਕੀ ਕਿਉਂ ਜਾ ਰਹੇ ਆ ਸਾਡੇ ਤੋਂ ਛੱਡ ਕੇ?
ਸਰ ਸਰ ਬਹੁਤ ਵਧੀਆ, ਇਹ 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 ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਛ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ। ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ, ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸੀ ਨਹੀਂ ਉੱਥੇ, ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ। ਜਿੱਤਣ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ, ਤੇ ਚੱਲਦਾ ਰਹਿੰਦਾ ਏ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ। ਮੈਂ ਚਾਰ ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ, ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ। ਜਿਹੜੇ ਇੰਨੇ ਇੰਨੇ ਚਿਰ ਸੀਨੀਅਰ ਮੰਤਰੀ ਰਹਿ ਲਏ ਉਹਨਾਂ ਦੇ
ਸੀਨੀਅਰ ਮੰਤਰੀ ਆਸ਼ੂ ਜੀ ਦੀ ਗੱਲ ਕਰ ਰਹੇ?
ਨਹੀਂ ਨਹੀਂ ਨਹੀਂ, ਆ ਮਨੀਸ਼ ਤਿਵਾੜੀ ਜੀ ਤਾਂ ਉਹ ਲੜਦੇ ਆ ਬੇਟਾ ਤੁਹਾਨੂੰ।
ਬਿੱਟੂ ਜੀ ਹਮੇਸ਼ਾ ਕਾਂਗਰਸ
ਇਹਦਾ ਮਤਲਬ ਬਿੱਟੂ ਜੀ, ਤੁਹਾਡੀ ਵੀ ਸੀਟ ਖਤਰੇ 'ਚ ਸੀਗੀ। ਬਿੱਟੂ ਜੀ, ਤੁਹਾਡੀ ਸੀਟ ਉਧਰ ਖਤਰੇ 'ਚ ਸੀ, ਤਾਂ ਹੀ ਤੁਸੀਂ ਇੱਧਰ ਆਏ ਹੋ।
ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ, ਮੈਂ ਤਾਂ ਕੀ ਕਹਿਣਾ, ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨਾਂ ਹੀ ਨਹੀਂ ਭੇਜਿਆ ਸੀ ਇੱਥੋਂ, ਕੱਲਿਆਂ ਦਾ ਨਾਂ ਸੀ।
ਬਿੱਟੂ ਜੀ ਕਾਂਗਰਸ
ਦੋ ਮਿੰਟ।
ਬਿੱਟੂ ਜੀ, ਚੰਨੀ ਜੀ ਕਹਿੰਦੇ ਕਿ ਤੁਸੀਂ ਕਿਸੇ ਲੀਡਰ ਦਾ ਫੋਨ ਨਹੀਂ ਚੱਕਦੇ ਸੀਗੇ ਤੇ ਛੋ- ਨੀਚੇ ਵਾਲੇ ਲੈਵਲ ਤੇ ਤੁਹਾਡਾ ਵਿਰੋਧ।
ਤੈਨੂੰ ਕਿਹਨੇ ਭੇਜਿਆ ਕਾਕਾ, ਤੈਨੂੰ ਕਿਹਨੇ ਭੇਜਿਆ?
ਹਾਂਜੀ,
ਉਹਨੇ ਦੱਸਤਾ ਨਾ, ਤਲਵਾਰ ਨੇ ਵੀ ਕਿਹਾ।
ਤੂੰ ਤਲਵਾਰ ਸਾਹਿਬ ਦਾ ਸਵਾਲ ਮੈਨੂੰ ਕਿਉਂ ਪੁੱਛਦਾ? ਹਾਂ, ਕਿਸਾਨਾਂ ਦੇ ਮੁੱਦੇ ਆਹ ਗੱਲ ਬਹੁਤ ਵੱਡੀ ਆ
ਬਿੱਟੂ ਜੀ, ਇੱਕ ਗੱਲ ਦੱਸੋ, ਤੁਸੀਂ ਰਾਮ ਜੀ ਦਾ ਨਾਮ
ਬਿੱਟੂ ਜੀ, ਗੱਲ ਮੇਰੀ ਵੀ ਵੱਡੀ।
ਬੇਟਾ। ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰਿਆਂ ਦਾ ਜਵਾਬ ਦੇਣਾ ਯਾਰ।
ਮੈਂ ਚੰਨੀ ਦਾ ਗੱਲ ਕਰ ਰਿਹਾ ਜੀ, ਚੰਨੀ ਦੀ ਗੱਲ ਕਰ ਰਿਹਾ, ਤਲਵਾਰ ਦੀ ਨਹੀਂ ਗੱਲ ਕਰ
ਬਿੱਟੂ ਜੀ,
ਹੈ ਚੰਨੀ ਜੀ,
ਰਿਹਾ। ਹਾਂਜੀ,
ਜਾਂ ਤਾਂ ਕੋਈ ਨੰਬਰ ਐਸਾ ਦੇ ਦਿਓ ਕਿ ਤੁਹਾਡੇ ਨਾਲ ਸੰਪਰਕ ਹੋ ਸਕੇ।
ਉਹ ਯਾਰ ਨਾ ਦੇਖੋ, ਮੇਰੇ ਮੇਰੇ ਪੁਰਾਣੇ ਲੀਡਰ ਨੇ, ਮੈਨੂੰ ਹਜੇ ਬੜਾ ਟਾਈਮ ਆ, ਦੋ ਮਹੀਨੇ, ਸਭ ਤੁਹਾਨੂੰ ਕੱਲੀਆਂ ਕੱਲੀਆਂ ਗੱਲਾਂ ਦੱਸੂ। ਅੱਜ ਬੀਜੇਪੀ ਦੀ ਗੱਲ ਕਰੋ, ਉਹਨਾਂ ਦੀ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਜਿਹੜੇ ਛੱਡ ਤੇ?
ਛੱਡ ਤੇ ਉਹਨਾਂ ਦੀ ਰਹਿਣ ਦੀ ਜੀ ਗੱਲਾਂ।
ਹਾਂ ਛੱਡੋ ਪਰੇ, ਕਾਹਨੂੰ
ਬਿੱਟੂ ਜੀ ਬਿੱਟੂ ਜੀ ਕਾਂਗਰਸ
ਬਿੱਟੂ ਜੀ, ਇੱਕ ਗੱਲ,
ਉਹਨਾਂ ਨੂੰ ਜਵਾਬ ਇਲੈਕਸ਼ਨ 'ਚ ਦਵਾਂਗੇ, ਗੱਲਾਂ ਨਾਲ ਕੀ ਪਤਾ ਲੱਗੂਗਾ, ਇਲੈਕਸ਼ਨ ਜਵਾਬ ਦਵਾਂਗੇ ਉਹਨਾਂ ਨੂੰ।
ਬਿੱਟੂ ਜੀ, ਤੁਸੀਂ
ਬਿੱਟੂ ਜੀ
ਜੀ
ਬਿੱਟੂ ਜੀ,
ਇੱਕ ਮਿੰਟ
ਕਿਸਾਨ ਕਿਸਾਨ ਬਿਲਕੁਲ ਹਜੇ ਵੀ ਨਾਰਾਜ਼ ਆ ਭਾਜਪਾ ਤੋਂ, ਕਿਸ ਤਰ੍ਹਾਂ ਦੇ ਤੁਹਾਡੀ ਇਲੈਕਸ਼ਨ, ਤੁਸੀਂ ਪਿੰਡਾਂ ਵੀ ਜਾਓਗੇ, ਕਿਸ ਤਰ੍ਹਾਂ ਦੇਖੋਗੇ?
ਦੇਖੋ, ਇੱਕ ਗੱਲ ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਕਿਹੜਾ ਕਾਂਗਰਸੀ ਬੈਠਾ ਸੀ ਜੀ, ਕਿਹੜਾ ਅਕਾਲੀ ਦਲ ਬੈਠਾ ਸੀ ਧਰਨੇ ਤੇ? ਮੈਂ ਹੀ ਬੈਠਾ ਨਾ, ਇੱਕ ਸਾਲ ਫੁੱਟਪਾਥ ਤੇ ਬੈਠਾ ਰਿਹਾ ਕਿਸਾਨਾਂ ਲਈ, ਸਵਾ ਸਾਲ। ਤੁਸੀਂ ਸਾਰੇ ਰੋਜ਼ ਵੀ ਬੀਜੇਪੀ ਵਾਲੇ ਉਸ ਵੇਲੇ ਰੋਜ਼ ਪਾਰਲੀਮੈਂਟ 'ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ, ਰੋਜ਼ ਸਮਝਾਉਂਦੇ ਸੀ। ਪਰ ਉਸ ਵੇਲੇ ਅਕਾਲੀ ਦਲ ਵਾਲਿਆਂ ਦੀ ਚੱਲ, ਜਦੋਂ ਅਕਾਲੀ ਦਲ ਨੇ ਛੱਡਿਆ ਉਦੋਂ ਹੀ ਵਾਪਸ ਮੋਦੀ ਸਾਹਿਬ ਨੇ ਬਿੱਲ ਵਾਪਸ ਕਰ ਲਏ ਉਦੋਂ ਹੀ। ਤੇ ਹਾਂ, ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਅੱਜ ਵੀ ਕਿਸਾਨ ਦੇ ਲਈ ਅਸੀਂ ਹੁਣ ਆਏ ਹਾਂ, ਤੁਸੀਂ ਸਮਝੇ ਨਾ ਗੱਲ ਨੂੰ। ਕਿਸਾਨ ਜਿਹੜਾ ਹੈ ਉਹ ਬਿਲਕੁਲ ਵੀ ਉਹਦੀ ਕੋਈ ਪੋਲੀਟੀਕਲ ਬੰਦੇ ਆ ਜਿਹੜੇ ਉਹ ਚਾਹੇ ਬੀਜੇਪੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਆ, ਕਿਸਾਨ ਤਾਂ ਪੈਦਾ ਸਭ ਲਈ ਕਣਕ ਕਰਦਾ ਏ, ਸਭ ਦਾ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਢਿੱਡ ਭਰਦਾ ਏ। ਕਿਸਾਨ ਤਾਂ ਸਭ ਸਭ ਦੇ ਲਈ ਦਿੰਦਾ ਨਾ, ਉਹ ਕਿਸੇ ਇੱਕ ਪਾਰਟੀ ਨੂੰ ਤਾਂ, ਤੇ ਸਭ ਦਾ ਫਰਜ਼ ਬਣਦਾ ਕਿਉਂਕਿ ਆਪਾਂ ਜਿਉਂਦੇ ਹੀ ਉਹਨਾਂ ਦੇ ਸਿਰ ਤੇ ਆ। ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹੁਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ, ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਅਮਿਤ ਸ਼ਾਹ ਜੀ ਨਾਲ ਕਰਦੇ ਆ, ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਲਈ ਕਰਨਾ ਚਾਹੁੰਦੇ ਆ। ਆ ਸਾਨੂੰ ਅਸੀਂ ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ, ਇਹ ਦੇਸ਼ ਨੂੰ ਸੁਰੱਖਿਆ ਰੱਖਣ ਵਾਲਾ ਇਹ ਸੂਬਾ ਏ, ਪਰ ਪਿੱਛੇ ਗੈਪ ਕਿੱਥੇ ਆ? ਗੈਪ ਕਿੱਥੇ ਸੀ? ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਹਰੇ ਲੱਗ ਕੇ ਇਹ ਕਰਦਾ ਰਿਹਾ। ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਬੀਜੇਪੀ ਦੇ ਨੁਮਾਇੰਦੇ ਹੋਣਗੇ ਤੇ ਅਸੀਂ ਤੇ ਬੈਠ ਕੇ ਉੱਥੇ ਵਿੱਚ ਉਹ ਬੀਜੇਪੀ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ, ਕਿਉਂ ਕਿਸਾਨ ਦੀ ਗੋਲੀ ਚੱਲੇ ਜੀ ਪੰਜਾਬ ਦੇ, ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ? ਇਸ ਕਰਕੇ ਇਹ ਅੱਗੇ ਬੀਜੇਪੀ ਨਹੀਂ ਸੀ, ਇਹ ਵਰਤਦੇ ਸੀਗੇ ਅਕਾਲੀ ਦਲ ਵਰਗੇ। ਹੁਣ ਤੁਸੀਂ ਅੱਗੇ ਦੇਖਿਓ, ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ, ਪ੍ਰਾਈਮ ਮਿਨਿਸਟਰ ਸਿੱਧਾ ਪ੍ਰਾਈਮ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿਨਿਸਟਰ ਦੇ ਘਰੇ ਜਾਇਆ ਕਰੂਗਾ। ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ। ਅੱਜ ਤੱਕ ਸਿਰਫ ਕੁਝ ਬੰਦੇ, ਚੰਦ ਬੰਦੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ। ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ, ਤੁਹਾਨੂੰ ਪਤਾ ਹੀ ਆ ਉਹਨਾਂ ਦਾ, ਉਹ ਉਹ ਪੋਲਿਟਿਕਸ ਸੀਗੀ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ ਜੀ।
ਬਿੱਟੂ ਜੀ, ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਤੁਹਾਡੇ ਨਾਲ ਦੋਸਤੀ ਹੈਗੀ ਹੈ ਤੇ ਦੋਸਤੀ ਰਹੇਗੀ, ਪਰ ਵਰਕਰ ਜਿਹੜਾ ਵਾ ਤੁਹਾਨੂੰ ਜਵਾਬ ਦੇਗਾ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਾਦੇ ਦੀ ਵਿਚਾਰਧਾਰਾ ਤੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਬੀਜੇਪੀ ਜੁਆਇਨ ਕੀਤੀ।
ਦਾਦਾ ਜੀ ਦੇਖੋ, ਗੱਲ ਇਹ ਹੈ, ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਹੋਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਇਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ, ਨਹੀਂ ਨਹੀਂ ਮੈਂ ਕਾਂਗਰਸ ਦੀ ਗੱਲ ਕਰਦਾ, ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਿੱਦਣ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ, ਕਦੇ ਇਹਨਾਂ ਨੇ ਉਹਨਾਂ ਦੀ ਸਮਾਧ ਤੇ ਗਏ ਨੇ?
ਮੈਂ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਰਿਹਾ।
ਕਦੇ ਰਾਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ? ਕਦੇ ਸਰਦਾਰ ਬੇਅੰਤ ਸਿੰਘ ਜੀ, ਸਿਆਰ ਬੇਅੰਤ ਸਿੰਘ ਜੀ ਇੱਥੇ ਹੀ, ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਹੀ ਬੈਠੇ ਆ, ਤਰਲੋਚਨ ਸੂੰਡ ਜੀ, ਉਹਨਾਂ ਦੇ ਮਹਿੰਦਰ ਸਿੰਘ ਕੇਪੀ ਜੀ, ਇਸ ਕਾਂਗਰਸ ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ, ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ?
ਕਾਂਗਰਸ ਦਫ਼ਤਰ ਦੀ ਫੋਟੋ ਨਹੀਂ ਲਾਈ।
ਬਾਕੀ ਤੁਹਾਨੂੰ ਗੱਲਾਂ ਸਾਰੀਆਂ ਇੰਟਰਵਿਊ ਕਰਕੇ ਦੱਸਣ। ਇੱਕ ਮਿੰਟ, ਇੱਕ ਮਿੰਟ ਸੁਣ ਲਓ, ਹੁਣ ਸੁਣ ਲਓ, ਹੁਣ ਸੁਣ ਲਓ। ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ ਕਾਂਗਰਸ ਦੀ, ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ।
ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ, ਮੇਰੇ ਕੋਲ ਬਹੁਤ ਕੁਝ ਇਤਿਹਾਸ ਹੈ। ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਨਹੀਂ ਲੱਭਣੇ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, ਚੁਰਾਸੀ ਦੇ ਦੰਗੇ ਇਹਨਾਂ ਨੇ ਕੀਤੇ, ਤੇ ਜੇ ਕਿਸੇ ਕਾਂਗਰਸ ਬਣਾਈ ਉਹ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ ਬਾਨਵੇਂ 'ਚ। ਕਾਂਗਰਸ ਦਾ ਤਾਂ ਉਰੇ ਨਾਂ ਨਹੀਂ ਲੈਂਦਾ ਸੀ ਕੋਈ। ਇਹ ਸਾਰਿਆਂ ਨੂੰ ਜਿਹੜੇ ਬਾਨਵੇਂ 'ਚ ਮਾਡਲ ਨੇ ਸਾਰੇ ਹੀ ਇਹ ਸਰਦਾਰ ਬੇਅੰਤ ਸਿੰਘ ਦੇ ਬਣਾਏ ਹੋਏ ਐਮਐਲਏ ਨੇ, ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ।
ਬਿੱਟੂ ਜੀ, ਜਿਹੜੀ ਸ਼ਰਾ
ਇਹਨਾਂ ਨੂੰ ਤਾਂ ਇਹ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ, ਉਹ ਉਹਨਾਂ ਦਾ ਦਿੱਤਾ ਹੋਇਆ ਏ।
ਬਿੱਟੂ ਜੀ, ਬਿੱਟੂ ਜੀ।
ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਲਿਓ, ਪਿਛਲੀਆਂ ਸਪੀਚਾਂ ਕੱਢ ਲਿਓ, ਕਦੇ ਇਹਨਾਂ ਨੇ ਇੰਦਰਾ ਗਾਂਧੀ, ਕਦੇ ਇਹਨਾਂ ਨੇ ਰਾਜੀਵ ਗਾਂਧੀ, ਕਦੇ ਇਹਨਾਂ ਨੇ ਸਰਦਾਰ ਬੇਅੰਤ ਸਿੰਘ, ਕਦੇ ਪਾਂਡੇ ਜੀ, ਕਦੇ ਸੂੰਦ ਸਾਹਿਬ, ਕਦੇ ਕੇਪੀ ਜੀ ਜਾਂ ਹੋਰ ਜਿੰਨੇ ਸ਼ਹੀਦ, ਕਦੇ ਉਹਨਾਂ ਦਾ ਨਾਂ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਤਾਂ ਹੋਰ ਹੀ ਵਿਚਾਰਧਾਰਾ ਲੈ ਗਏ ਕਾਂਗਰਸ ਨੂੰ ਕਿਧਰਲੇ ਪਾਸੇ, ਉਹ ਕਾਂਗਰਸ ਰਹੀ ਹੋਈ ਨਹੀਂ, ਕੋਈ ਨਹੀਂ।
ਸਿਮਰਨਜੀਤ ਸਿੰਘ ਬੈਂਸ ਨੇ ਜਿਹੜਾ ਹੈ ਜਲੰਧਰ ਦੇ ਵਿੱਚ
ਬਿੱਟੂ ਜੀ, ਤੁਸੀਂ ਲੁਧਿਆਣੇ 'ਚ ਕਿਹਦੇ ਨਾਲ ਮੁਕਾਬਲਾ ਸਮਝਦੇ ਹੋ ਆਪਣਾ, ਕਿਹੜੀ ਪਾਰਟੀ ਨਾਲ?
ਹੁਣ ਸਥਿਤੀ ਕੀ ਹੈ ਜੀ?
ਮੈਂ ਕਹਿੰਦਾ ਕੋਈ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭਦਾ ਟਿਕਟ। ਇਹ ਇਹ ਫੈਸਲਾ ਤਾਂ ਕਰਨ, ਆਵੇ ਤਾਂ ਸਹੀ ਹੁਣ ਮੈਦਾਨ 'ਚ ਜਿਹੜਾ ਆਉਂਦਾ।
Punjab 'ਚ ਕਾਂਗਰਸ ਦਾ ਆਪ ਦਾ ਗਠਬੰਧਨ ਹੋ ਰਿਹਾ ਹੈ, ਇਹ ਚਾਂਸ ਲੱਗ ਰਹੇ ਨੇ।
ਆਪਾਂ ਨੂੰ ਕੀ, ਜੋ ਮਰਜ਼ੀ ਕਰਨ।
ਚਲੋ,
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
Subscribe to One India channel and never miss an update.